ਜੇਕਰ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ ਤਾਂ ਆਪਣੇ ਕੋਲ ਆਹ ਚੀਜ਼ ਰੱਖੋ, ਫਿਰ ਤੁਹਾਨੂੰ ਗੁੱਸਾ ਨਹੀਂ ਆਵੇਗਾ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ। ਤੁਸੀਂ ਵੇਖਿਆ ਹੋਣਾ ਕਿ ਜਦੋਂ ਕਿਸੇ ਮਨੁੱਖ ਨੂੰ ਗੁੱਸਾ ਆਉਂਦਾ ਤਾਂ ਬਹੁਤ ਜ਼ਿਆਦਾ ਕਈ ਵਾਰ ਮਨੁੱਖ ਆਪਣੇ ਆਪ ਤੋਂ ਬਾਹਰ ਹੋ ਜਾਂਦਾ। ਇੱਥੋਂ ਤੱਕ ਨੌਬਤ ਆ ਜਾਂਦੀ ਆ ਕਿ ਇੱਕ ਚੰਗਾ ਭਲਾ ਮਨੁੱਖ ਜਦੋਂ ਗੁੱਸੇ ਦਾ ਸ਼ਿਕਾਰ ਹੁੰਦਾ ਤਾਂ ਉਹ ਸੋਚਦਾ ਮੈਂ ਜਾਂ ਅਗਲੇ ਨੂੰ ਮਾਰ ਦੇਵਾਂ ਜਾਂ ਮੈਂ ਮਰ ਜਾਵਾਂ ਜਾਂ ਮੈਂ ਇਹਨੂੰ ਖਤਮ ਕਰ ਦੇਵਾਂ। ਪਤਾ ਨਹੀਂ ਕਿਹੜੀ ਇਹੋ ਜਿਹੀ ਐਨਰਜੀ ਮਨੁੱਖ ਦੇ ਦਿਮਾਗ ਵਿੱਚ ਪੈਦਾ ਹੋ ਜਾਂਦੀ ਆ ਤੇ ਕਈ ਵਾਰਾਂ ਉਹ ਐਨਰਜੀ, ਉਹ ਗੁੱਸਾ ਮਨੁੱਖ ਦੇ ਕੋਲੋਂ ਅਜਿਹੇ ਗੁਨਾਹ ਕਰ ਦਿੰਦਾ ਆ ਇੱਕ ਦੋ ਸੈਕਿੰਡ ਵਿੱਚ ਹੀ, ਇੱਕ ਦੋ ਮਿੰਟ ਵਿੱਚ ਹੀ, ਕਿ ਮਨੁੱਖ ਮੁੜ ਕੇ ਇੰਨਾ ਪਛਤਾਉਂਦਾ ਕਿ ਮੇਰੇ ਕੋਲ ਕਿੰਜ ਹੋ ਗਿਆ, ਮੈਂ ਤੇ ਕਰਨਾ ਹੀ ਨਹੀਂ ਸੀ ਚਾਹੁੰਦਾ, ਪਰ ਇਹ ਮੇਰੇ ਕੋਲੋਂ ਇਹ ਗੁਨਾਹ ਹੋ ਗਿਆ, ਮੇਰਾ ਸਾਰਾ ਹੀ ਘਰ ਪਰਿਵਾਰ, ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ। ਇੱਥੋਂ ਤੱਕ ਕਿ ਕਈ ਵਾਰਾਂ ਮਨੁੱਖ ਤਾਂ ਜੇਲ੍ਹਾਂ ਦੀਆਂ ਥਾਣਿਆਂ ਕਚਹਿਰੀਆਂ 'ਚ ਰੁਲ ਕੇ ਰਹਿ ਜਾਂਦਾ। ਕਈ ਵਾਰਾਂ ਤੇ ਇੱਥੋਂ ਤੱਕ ਵੀ ਹੁੰਦਾ ਕਿ ਗੁੱਸੇ ਦਾ ਸ਼ਿਕਾਰ ਹੋਇਆ ਮਨੁੱਖ ਸਮਾਜ ਦੇ ਵਿੱਚ ਸਿਰ ਚੁੱਕ ਕੇ ਕਦੀ ਉੱਚਾ ਤੁਰ ਨਹੀਂ ਸਕਦਾ। ਕਈ ਵਾਰਾਂ ਤਾਂ ਇਹੋ ਜਿਹਾ ਹੁੰਦਾ ਕਿ ਜਦੋਂ ਮਨੁੱਖ ਨੂੰ ਗੁੱਸਾ ਆਇਆ ਹੋਵੇ ਤਾਂ ਉਹਦਾ ਆਪਣਾ ਹੀ ਪਰਿਵਾਰ ਖੇਰੂ ਖੇਰੂ ਹੋ ਜਾਂਦਾ। ਇਸ ਕਰਕੇ ਗੁੱਸਾ ਜਦੋਂ ਜਿਹੜੇ ਮਨੁੱਖਾਂ ਨੂੰ ਗੁੱਸਾ ਆਉਂਦਾ ਨਾ, ਉਹ ਇੱਕ ਗੱਲ ਜ਼ਰੂਰ ਆਪਣੇ ਕੋਲ ਰੱਖਣ ਜਾਂ ਆਪਣੇ ਯਾਦ ਰੱਖਣ ਕਿ ਮੈਂ ਓਨਾ ਹੀ ਗੁੱਸਾ ਕਰਾਂ ਜਿੰਨਾ ਕੁ ਮੈਂ ਨੁਕਸਾਨ ਬਰਦਾਸ਼ਤ ਕਰ ਸਕਦਾ। ਜੇ ਅਸੀਂ ਇਹ ਸੋਚ ਆਪਣੇ ਕੋਲ ਰੱਖ ਲਈ ਕਿ ਜੇ ਮੈਨੂੰ ਗੁੱਸਾ ਆਉਂਦਾ, ਜਦੋਂ ਅਸੀਂ ਨੋਰਮਲ ਪੋਜੀਸ਼ਨ 'ਚ ਹੁੰਦੇ, ਜਿੱਦਾਂ ਨੋਰਮਲ ਦਿਨਾਂ 'ਚ ਹੁੰਦੇ ਹਾਂ ਆਪਣੀ ਫੈਮਿਲੀ 'ਚ, ਆਪਣੇ ਘਰ ਵਿੱਚ ਜਾਂ ਆਪਣੇ ਦੋਸਤਾਂ ਮਿੱਤਰਾਂ 'ਚ, ਆਪਾਂ ਉਦੋਂ ਗੱਲ ਕਰ ਸਕਦੇ ਹਾਂ ਕਿ ਯਾਰ ਮੈਨੂੰ ਗੁੱਸਾ ਬਹੁਤ ਆਉਂਦਾ ਆ, ਪਰ ਮੈਂ ਇਹਦਾ ਕੀ ਕਰਾਂ। ਫਿਰ ਤੁਹਾਡੇ ਵਰਗੇ ਚੰਗੇ ਸੱਜਣ ਸਲਾਹ ਦਿੰਦੇ, ਭਈ ਤੂੰ ਗੁੱਸਾ ਓਨਾ ਕੁ ਕਰਿਆ ਕਰ ਜਿੰਨਾ ਕੁ ਤੂੰ ਨੁਕਸਾਨ ਬਰਦਾਸ਼ਤ ਕਰ ਸਕਦਾ ਆ। ਜਦੋਂ ਇਹ ਗੱਲ ਸਾਡੇ ਦਿਮਾਗ 'ਚ ਬਹਿ ਜਾਂਦੀ ਆ ਨਾ ਕਿ ਗੁੱਸਾ ਤਾਂ ਮੈਨੂੰ ਆਉਣਾ ਹੀ ਆਉਣਾ ਕਿਸੇ ਨਾ ਕਿਸੇ ਗੱਲ ਤੋਂ ਕਦੀ ਕਦੀ, ਪਰ ਮੈਂ ਓਨਾ ਕੁ ਹੀ ਗੁੱਸਾ ਕਰਾਂ ਜਿੰਨਾ ਕੁ ਮੈਂ ਨੁਕਸਾਨ ਝੱਲ ਸਕਦਾ, ਫਿਰ ਸਾਡਾ ਦਿਮਾਗ ਇੱਕ ਜਗ੍ਹਾ 'ਤੇ ਠਹਿਰ ਜਾਂਦਾ। ਸਾਡਾ ਦਿਮਾਗ ਉਦੋਂ ਗਾਂਹ ਵਧਣਾ ਨਹੀਂ ਦਿੰਦਾ ਮਨੁੱਖ ਨੂੰ, ਕਿ ਮਨੁੱਖ ਨੂੰ ਨਾਲ ਹੀ ਮੈਸੇਜ ਆ ਜਾਂਦਾ ਕਿ ਬਈ ਤੂੰ ਤੈਨੂੰ ਪਤਾ ਹੈ ਕਿ ਗੁੱਸਾ ਤੈਨੂੰ ਆਉਣਾ ਆ ਤੇ ਤੂੰ ਗਲਤੀ ਕੀਤੀ ਤੇ ਨੁਕਸਾਨ ਤੇਰਾ ਬਹੁਤ ਵੱਡਾ ਹੋ ਜਾਣਾ ਹੈ। ਫਿਰ ਮਨੁੱਖ ਜਿਹੜਾ ਆਪਣੇ ਗੁੱਸੇ ਨੂੰ ਕਾਬੂ ਕਰਨਾ ਸਿੱਖ ਜਾਂਦਾ, ਮਨੁੱਖ ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਸਿੱਖ ਜਾਂਦਾ, ਜਿਹਦੇ ਨਾਲ ਜਿਹੜੇ ਚੰਗੇ ਲੋਕ ਨੇ ਹਮੇਸ਼ਾ ਤੁਹਾਡੇ ਵਰਗੇ ਸੂਝਵਾਨ ਲੋਕ, ਉਹ ਆਪਣੇ ਆਪ ਨਾਲ ਹੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਕਿ ਆਹ ਮੇਰੇ 'ਚ ਬੁਰੀ ਆਦਤ ਆ। ਹੁਣ ਜਿੱਦਾਂ ਮੰਨ ਲਓ ਕਿਸੇ ਮਨੁੱਖ ਨੂੰ ਗੁੱਸਾ ਬਹੁਤ ਆਉਂਦਾ, ਜੇ ਉਹ ਕੋਈ ਪਿਸਟਲ ਦਾ ਲਾਇਸੈਂਸ ਬਣਵਾ ਲੈਂਦਾ ਕਿ ਮੈਂ ਲਈ ਵੀ ਪਿਸਟਲ ਘਰ ਰੱਖਣਾ ਚਾਹੁੰਦਾ ਹਾਂ, ਪਿਸਟਲ ਰੱਖ ਲੈਂਦਾ, ਉਹਨੂੰ ਇਹ ਵੀ ਪਤਾ ਮੈਨੂੰ ਗੁੱਸਾ ਬਹੁਤ ਆਉਂਦਾ ਆ, ਤੇ ਇਹਦਾ ਮਤਲਬ ਹੈ ਕਿ ਉਹ ਆਤਮ ਹੱਤਿਆ ਕਰੂਗਾ ਹੀ ਕਰੂਗਾ, ਇੱਕ ਦਿਨ ਆਪਣੇ ਆਪ ਨੂੰ ਗੋਲੀ ਮਾਰੂਗਾ ਹੀ ਮਾਰੂਗਾ। ਜੇ ਕਿਸੇ ਮਨੁੱਖ ਨੂੰ ਗੁੱਸਾ ਬਹੁਤ ਆਉਂਦਾ ਆ ਤੇ ਉਹ ਆਪਣੇ ਘਰ ਦੇ ਵਿੱਚ ਜ਼ਹਿਰੀਲੀ ਦਵਾਈਆਂ ਰੱਖ ਛੱਡਦਾ ਆ ਜਾਂ ਕੋਈ ਜ਼ਹਿਰ ਵਾਲੀਆਂ ਚੀਜ਼ਾਂ ਰੱਖ ਛੱਡਦਾ, ਉਹ ਇੱਕ ਦਿਨ ਖਾਏਗਾ ਹੀ ਖਾਏਗਾ, ਕਿਉਂਕਿ ਉਹਦਾ ਸੁਭਾਅ ਆ। ਤੇ ਕਿਉਂ ਨਾ ਹੋਵੇ ਜਾਂ ਉਹ ਚੀਜ਼ਾਂ ਰੱਖੇ ਹੀ ਨਾ ਆਪਣੇ ਕੋਲ, ਆਪਣੇ ਤੋਂ ਦੂਰ ਕਰ ਦੇਵੇ, ਤਾਂ ਫਿਰ ਉਹਦੀ ਜ਼ਿੰਦਗੀ ਬਿਹਤਰ ਰਹਿ ਸਕਦੀ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ 'ਤੇ ਸੋਚਣ। ਹਮੇਸ਼ਾ ਗੁੱਸਾ ਕਰਨ ਵਾਲੇ, ਗੁੱਸਾ ਇੱਕ ਮਨੁੱਖ ਦਾ ਸੁਭਾਅ ਆ। ਜੇ ਅਸੀਂ ਗੁੱਸੇ ਨੂੰ ਪੀਣਾ ਸਿੱਖ ਗਏ, ਜਿੱਦਣ ਅਸੀਂ ਇਹ ਗੱਲ ਸਮਝ ਲਈ ਕਿ ਗੁੱਸਾ ਆਉਣਾ ਆ ਤੇ ਪਰ ਮੈਂ ਇਹਨੂੰ ਝੱਲ ਲੈਣਾ, ਫਿਰ ਸਾਨੂੰ ਕਦੀ ਗੁੱਸਾ ਨਹੀਂ ਆਵੇਗਾ। ਤੇ ਬਾਕੀ ਕੋਸ਼ਿਸ਼ ਕਰਨੀ ਚਾਹੀਦੀ ਪਰਿਵਾਰ ਦੇ ਵਿੱਚ ਇੱਕ ਦੂਜੇ ਦੇ ਸੁਭਾਅ ਬਾਰੇ ਪਤਾ ਹੁੰਦਾ, ਉਹਨੂੰ ਕੋਈ ਵੀ ਇਹੋ ਜਿਹੀ ਗੱਲ ਨਹੀਂ ਦੱਸਣੀ ਚਾਹੀਦੀ, ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ, ਜਾਂ ਉਹਦੇ ਨਾਲ ਇਹੋ ਜਿਹਾ ਵਿਹਾਰ ਨਹੀਂ ਕਰਨਾ ਚਾਹੀਦਾ, ਜਾਂ ਇਹੋ ਜਿਹਾ ਨਹੀਂ ਬੋਲਣਾ ਚਾਹੀਦਾ ਜਿਹਦੇ ਨਾਲ ਉਹਨੂੰ ਸੋਚ ਨੂੰ ਸੱਟ ਵੱਜਦੀ ਹੋਵੇ, ਜਿਹਦੇ ਨਾਲ ਉਹਨੂੰ ਗੁੱਸਾ ਆਉਂਦਾ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।